ਅਲਫ ਅੱਲਾ ਦਿਲ ਰਤਾ ਮੇਰਾ, ਮੈਨੂੰ ਬੇ ਦੀ ਖਬਰ ਨਾ ਕਾਈ। ਬੇ ਪੜ੍ਹਿਆਂ ਕੁਝ ਸਮਝ ਨਾ ਆਵੇ, ਲਜ਼ਤ ਅਲਫ ਦੀ ਆਈ। ਐਨ ਤੇ ਗੈਨ ਦਾ ਫਰਕ ਨਾ ਜਾਣਾ, ਇਹ ਗੱਲ ਅਲਫ ਸਮਝਾਈ। ਉਹ ਬੁੱਲ੍ਹਿਆ ਕੌਲ ਅਲਫ ਦੇ ਪੂਰੇ, ਜਿਹੜੇ ਦਿਲ ਦੀ ਕਰਨ ਸਫਾਈ, ਹੈ ਜਿਹੜੇ ਦਿਲ ਦੀ ਕਰਨ ਸਫਾਈ। ਇੱਕ ਅੱਖ ਦਾ ਮੁੱਲ ਸਵਾ ਲੱਖ ਬੁੱਲ੍ਹਿਆ, ਪੂਰਾ ਯਾਰ ਤੋਲਾਂ ਤਾਂ ਕੀ ਬਣੇ। ਤੇ ਹਰ ਕੋਈ ਯਾਰ ਨਹੀਂ ਹੁੰਦਾ ਬੁੱਲ੍ਹਿਆ, ਕਦੇ ਕੱਲਿਆਂ ਬੈਠ ਕੇ ਸੋਚ ਤਾਂ ਸਹੀ, ਹਾਏ ਕਦੇ ਕੱਲਿਆਂ ਬੈਠ ਕੇ ਸੋਚ ਤਾਂ ਸਹੀ। ਖਾ ਹਰਾਮ ਤੇ ਪੜ੍ਹ ਸ਼ੁਕਰਾਨਾ, ਕਰ ਤੌਬਾ ਤਰਕ ਸਵਾਬੋਂ। ਛੱਡ ਮਸੀਤ ਤੇ ਪਕੜ ਕਿਨਾਰਾ, ਤੇਰੀ ਛੁੱਟੀ ਜਾਨ ਅਜ਼ਾਬੋਂ। ਉਹ ਹਰਫ ਨਾ ਪੜ੍ਹੀਏ, ਮਤ ਰਹਿਸੀ ਜਾਨ ਅਜ਼ਾਬੋਂ। ਉਹ ਬੁੱਲ੍ਹਿਆ ਚੱਲ ਉੱਥੇ ਵਸੀਏ, ਜਿੱਥੇ ਮਨਾ ਨਾ ਕਰਨ ਸ਼ਰਾਬੋਂ, ਜਿੱਥੇ ਮਨਾ ਨਾ ਕਰਨ ਸ਼ਰਾਬੋਂ। ਤੇ ਬੁੱਲ੍ਹਿਆ ਪੀ ਸ਼ਰਾਬ ਤੇ ਖਾ ਕਬਾਬ, ਹੇਠਾਂ ਬਾਲ ਹੱਡਾਂ ਦੀ ਅੱਗ। ਚੋਰੀ ਕਰ ਤੇ ਭੰਨ ਘਰ ਰੱਬ ਦਾ, ਉਸ ਠੱਗਾਂ ਦੇ ਠੱਗ ਨੂੰ ਠੱਗ, ਹਾਏ ਉਸ ਠੱਗਾਂ ਦੇ ਠੱਗ ਨੂੰ ਠੱਗ। ਬੁੱਲ੍ਹਿਆ ਮੁੱਲਾ ਅਤੇ ਮਸਾਲਚੀ ਦੋਹਾਂ ਇੱਕੋ ਚਿੱਤ, ਲੋਕਾਂ ਕਰਦੇ ਚਾਨਣਾ ਆਪ ਹਨੇਰੇ ਵਿੱਚ। ਤੇ ਠਾਕੁਰ ਦੁਆਰੇ ਠੱਗ ਬਸੇ, ਪਾਈ ਦਵਾਰ ਮਸੀਤ। ਹਰ ਕੇ ਦੁਆਰੇ ਭਿੱਖ ਬਸੇ, ਹਮਰੀ ਇਹ ਪਰਤੀਤ, ਹਮਰੀ ਇਹ ਪਰਤੀਤ। ਪੱਠ ਨਮਾਜ਼ਾਂ ਤੇ ਚਿੱਕੜ ਰੋਜ਼ੇ, ਕਲਮੇ ਤੇ ਫਿਰ ਗਈ ਸਿਆਹੀ। ਬੁੱਲ੍ਹਿਆ ਸ਼ੌ ਅੰਦਰੋਂ ਮਿਲਿਆ, ਭੁੱਲੀ ਫਿਰੇ ਲੁਕਾਈ, ਹਾਏ ਭੁੱਲੀ ਫਿਰੇ ਲੁਕਾਈ। ਬੁੱਲ੍ਹਿਆ ਅੱਛੇ ਦਿਨ ਤਾਂ ਪਿੱਛੇ ਗਏ, ਜਬ ਹਰ ਸੇ ਕੀਆ ਨਾ ਹੇਤ। ਅਬ ਪਛਤਾਵੇ ਕਿਆ ਕਰੇ, ਜਬ ਚਿੜੀਆ ਚੁਗ ਗਈ ਖੇਤ, ਹਾਏ ਜਬ ਚਿੜੀਆ ਚੁਗ ਗਈ ਖੇਤ।
ਯਾਰ ਮਿਲੇ, ਲਜਪਾਲ ਮਿਲੇ, ਤਦ ਯਾਰੀ ਲਾਉਣ ਦੀ ਝੱਸ ਐ। ਕਾਫਰ ਏ ਜਿਹੜਾ ਯਾਰੀ ਲਾ ਕੇ ਪਿੱਛੋਂ ਆਖੇ ਮੇਰੀ ਬੱਸ ਐ। ਤੇ ਜੇ ਸਿਰ ਦਿੱਤਿਆਂ ਯਾਰ ਮਿਲੇ, ਫਿਰ ਸਿਰ ਦੇਵਣ ਦੀ ਕੀ ਕੱਸ ਐ। ਸਿਰ ਦੇਵੀਂ ਵਫਾ ਨਾ ਮੰਗੀਂ, ਇਹੋ ਪੀਰ ਫਰੀਦ ਦਾ ਦੱਸ ਐ, ਇਹੋ ਪੀਰ ਫਰੀਦ ਦਾ ਦੱਸ ਐ। ਜੇ ਤੂੰ ਵਿਕਿਆ ਇਸ਼ਕ ਬਾਜ਼ਾਰ ਵੀ ਨਹੀਂ, ਜੇ ਚੜ੍ਹਿਆ ਅਹੁਦੇਦਾਰ ਵੀ ਨਹੀਂ, ਐਡਾ ਸਸਤਾ ਸੌਦਾ ਵੀ ਨਹੀਂ, ਐਡਾ ਸੌਖਾ ਲੱਭਦਾ ਯਾਰ ਵੀ ਨਹੀਂ, ਜੇ ਤੂੰ ਵਿਕਿਆ ਇਸ਼ਕ ਬਾਜ਼ਾਰ ਵੀ ਨਹੀਂ। ਕਈ ਜੰਗਲ ਗਾਉਣੇ ਪੈਂਦੇ ਨੇ, ਕਈ ਦੋਜ਼ਖ ਲੰਘਣੇ ਪੈਂਦੇ ਨੇ। ਜਿਹੜਾ ਬਣ ਕੇ ਆਸ਼ਿਕ ਸੁੱਖ ਢੂੰਡੇ, ਉਹਦੀ ਕਿਸਮਤ ਵਿੱਚ ਦੀਦਾਰ ਵੀ ਨਹੀਂ, ਜੇ ਤੂੰ ਵਿਕਿਆ ਇਸ਼ਕ ਬਾਜ਼ਾਰ ਵੀ ਨਹੀਂ। ਤੇ ਐਸੀ ਖੇਡ ਪਿਆਰਾਂ ਦੀ, ਇਹ ਐਸਾ ਬਹਿਰ ਮੁਹੱਬਤ ਦਾ, ਕੋਈ ਕਰ ਸਕਿਆ ਇਹਨੂੰ ਪਾਰ ਨਹੀਂ, ਕੋਈ ਮੰਨਿਆ ਆਪਣੀ ਹਾਰ ਵੀ ਨਹੀਂ, ਜੇ ਤੂੰ ਵਿਕਿਆ ਇਸ਼ਕ ਬਾਜ਼ਾਰ ਵੀ ਨਹੀਂ। ਕੁਝ ਸਮਝ ਨਾ ਆਵੇ ਲੋਕਾਂ ਨੂੰ, ਉਹ ਕਾਹਦੇ ਨਾਲ ਸ਼ਹੀਦ ਕਰੇ। ਡਿੱਠੀ ਯਾਰ ਦੇ ਹੱਥ ਤਲਵਾਰ ਵੀ ਨਹੀਂ, ਪਰ ਖਾਲੀ ਜਾਂਦਾ ਵਾਰ ਵੀ ਨਹੀਂ, ਜੇ ਤੂੰ ਵਿਕਿਆ ਇਸ਼ਕ ਬਾਜ਼ਾਰ ਵੀ ਨਹੀਂ। ਜਦ ਮਾਹੀ ਪੁੱਛਦਾ ਹਾਲ ਮੇਰਾ, ਵਗ ਪਏ ਪਰਨਾਲੇ ਹੰਝੂਆਂ ਦੇ। ਮੈਂ ਰਹਿ ਸਕਿਆ ਖਾਮੋਸ਼ ਵੀ ਨਹੀਂ, ਕੁਝ ਕਰ ਸਕਿਆ ਇਜ਼ਹਾਰ ਵੀ ਨਹੀਂ, ਜੇ ਤੂੰ ਵਿਕਿਆ ਇਸ਼ਕ ਬਾਜ਼ਾਰ ਵੀ ਨਹੀਂ, ਜੇ ਤੂੰ ਵਿਕਿਆ ਇਸ਼ਕ ਬਾਜ਼ਾਰ ਵੀ ਨਹੀਂ। ਮਾਹੀ ਸਾਡਾ ਹਾਲ ਕੀ ਪੁੱਛਦਾ ਏ, ਅਸੀਂ ਉਸ ਬਸਤੀ ਦੇ ਵਾਸੀ ਆਂ, ਜਿੱਥੇ ਕੋਈ ਕਿਸੇ ਦਾ ਗੈਰ ਵੀ ਨਹੀਂ, ਜਿੱਥੇ ਕੋਈ ਕਿਸੇ ਦਾ ਯਾਰ ਵੀ ਨਹੀਂ, ਜੇ ਤੂੰ ਵਿਕਿਆ ਇਸ਼ਕ ਬਾਜ਼ਾਰ ਵੀ ਨਹੀਂ, ਜੇ ਚੜ੍ਹਿਆ ਅਹੁਦੇਦਾਰ ਵੀ ਨਹੀਂ, ਐਡਾ ਸਸਤਾ ਸੌਦਾ ਪਿਆਰ ਵੀ ਨਹੀਂ, ਐਡਾ ਸੌਖਾ ਲੱਭਦਾ ਯਾਰ ਵੀ ਨਹੀਂ, ਜੇ ਤੂੰ ਵਿਕਿਆ ਇਸ਼ਕ ਬਾਜ਼ਾਰ ਵੀ ਨਹੀਂ, ਜੇ ਤੂੰ ਵਿਕਿਆ ਇਸ਼ਕ ਬਾਜ਼ਾਰ ਵੀ ਨਹੀਂ। ਮੈਂ ਵੇਖਾਂ ਮੇਰਾ ਯਾਰ ਨਾ ਵੇਖੇ, ਜੇ ਮੈਂ ਨਾ ਵੇਖਾਂ ਤਾਂ ਉਹ ਵੇਖੇ, ਪਰ ਐਡੇ ਭਾਗ ਕਿੱਥੋਂ ਲਿਆਵਾਂ, ਮੇਰੇ ਵੇਖਣ ਦੇ ਵਿੱਚ ਵੇਖੇ। ਯਾਰ ਤਾਂ ਤੇਰੇ ਅੰਦਰ ਵਸਦਾ, ਉਹ ਯਾਰ ਤਾਂ ਤੇਰੇ ਅੰਦਰ ਰਹਿੰਦਾ, ਤੈਨੂੰ ਐਵੇਂ ਪੈਣ ਭੁਲੇਖੇ।
ਉਹ ਯਾਰ ਫਰੀਦਾ ਬੂਹੇ ਯਾਰ ਦੇ ਮਰੀਏ, ਭਾਵੇਂ ਵੇਖੇ ਜਾਂ ਨਾ ਵੇਖੇ, ਭਾਵੇਂ ਵੇਖੇ ਜਾਂ ਨਾ ਵੇਖੇ। ਹਰਾਮ ਵੀ ਪੀਤੀ ਜਾਂਦੇ ਹੋ, ਨਮਾਜ਼ਾਂ ਵੀ ਨੀਤੀ ਜਾਂਦੇ ਹੋ, ਹੱਜ ਵੀ ਕੀਤੀ ਜਾਂਦੇ ਹੋ ਤੇ ਲਹੂ ਵੀ ਪੀਤੀ ਜਾਂਦੇ ਹੋ। ਦੱਸੋ Bulleh Shah ਜੀ ਨੂੰ ਸਾਰੇ ਇਹ ਕੀ ਕੀ ਕਰੀ ਜਾਂਦੇ ਹੋ, ਸਾਰੇ ਇਹ ਕੀ ਕੀ ਕਰੀ ਜਾਂਦੇ ਹੋ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।